ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬੀ ਪ੍ਰਸਿੱਧ ਗਾਇਕ Rajvir Jawanda ਦੇ ਮਾਮਲੇ ਵਿੱਚ ਹੁਣ ਇੱਕ ਨਵਾਂ ਖੁਲਾਸਾ ਹੋਇਆ, ਕਿਉਂਕਿ ਬਹੁਤ ਸਾਰੀਆਂ ਜੋ ਅਣਸੁਣੀਆਂ ਗੱਲਾਂ ਸਨ ਜਿਨ੍ਹਾਂ ਦੇ ਖੁਲਾਸੇ ਨਾ ਹੋਣ ਕਾਰਨ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਦਾ ਦੌਰ ਉਹਨਾਂ ਦੀ ਮੌਤ ਨੂੰ ਲੈ ਕੇ ਜਾਰੀ ਸੀ, ਜਿਸ ਵਿੱਚ ਬਹੁਤ ਸਾਰੀਆਂ ਕਿਆਸ ਆਰਾਈਆਂ ਲੋਕਾਂ ਵੱਲੋਂ ਆਪਣੇ ਆਪਣੇ ਲੈਵਲ ਤੇ ਲਗਾਈਆਂ ਜਾ ਰਹੀਆਂ ਸਨ ਕਿ ਕਿਤੇ ਰਾਜਵੀਰ ਜਿਹੜਾ ਜਵੰਦਾ ਹੈ ਉਹਦੇ ਨਾਲ ਕਿਸੇ ਤਰ੍ਹਾਂ ਦੀ ਅਣਹੋਣੀ ਤਾਂ ਨਹੀਂ ਹੋਈ। ਪਰ ਹੁਣ ਜਿਹੜਾ ਉਸਦੇ ਦੋਸਤ ਨੇ, ਜੋ ਵਾਰ-ਵਾਰ ਸੋਸ਼ਲ ਮੀਡੀਆ ਤੇ ਇਹ ਗੱਲ ਕਹੀ ਜਾ ਰਹੀ ਸੀ ਕਿ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਵੀ ਸੀ, ਜੋ ਅੱਜ ਤੱਕ ਵੀ ਮੀਡੀਆ ਦੇ ਵਿੱਚ ਆ ਕੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਤਾਂ ਉਸ ਦੇ ਵਿੱਚ ਹੁਣ ਇਹ ਖੁਲਾਸਾ ਹੋਇਆ ਹੈ ਕਿ ਉਹਨਾਂ ਦੇ ਜਿਹੜੇ ਨਾਲ ਦੋਸਤ ਸਨ ਉਹ ਹੁਣ ਮੀਡੀਆ ਦੇ ਰੂਬਰੂ ਹੋਏ ਨੇ। ਉਹਨਾਂ ਨੇ ਇਹ ਖੁਲਾਸਾ ਕੀਤਾ ਹੈ ਕਿ Rajvir Jawanda ਦਾ ਜੋ ਬਾਈਕ ਸੀ, ਮੋਟਰਸਾਈਕਲ, ਉਹ ਅਵਾਰਾ ਪਸ਼ੂਆਂ ਦੇ ਨਾਲ ਟਕਰਾਉਣ ਕਰਕੇ ਹੀ ਇਹ ਹਾਦਸਾ ਹੋਇਆ ਹੈ। ਉਹਦੇ ਨਾਲ ਹੀ ਪਰਿਵਾਰ ਨੇ ਵੀ ਇਹੀ ਬਿਆਨ ਜਾਰੀ ਕੀਤਾ ਕਿ Rajvir Jawanda ਦਾ ਜਿਹੜਾ ਮੋਟਰਸਾਈਕਲ ਹੈ ਉਹ ਅਵਾਰਾ ਪਸ਼ੂਆਂ ਦੇ ਨਾਲ ਟਕਰਾਇਆ, ਜਿਸ ਕਰਕੇ ਇਹ ਉਹਨਾਂ ਦੇ ਬਹੁਤ ਸਾਰੀਆਂ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ। ਔਰ ਨਾਲ ਹੀ ਜੋ ਐਡਵੋਕੇਟ ਨਵਕਿਰਨ ਸਿੰਘ ਸਨ, ਉਹਨਾਂ ਨੇ ਘਟਨਾ ਸਥਾਨ ਦਾ ਵੀ ਦੌਰਾ ਕੀਤਾ, ਜਾਂਚ ਪੜਤਾਲ ਕੀਤੀ, ਤਾਂ ਉਹਨਾਂ ਨੇ ਜਿਹੜੀ ਲਾਇਰਸ ਫਾਰ ਹਿਊਮਨ ਰਾਈਟਸ ਜਿਹੜੀ ਇੰਟਰਨੈਸ਼ਨਲ ਸੰਸਥਾ ਉਹਦੀ ਵੀ ਮਦਦ ਲਈ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ Rajvir Jawanda ਦੇ ਜੋ ਇਲਾਜ ਹੋਇਆ, ਜਿੱਥੋਂ ਜਿੱਥੋਂ ਵੀ ਹੋਇਆ, ਉਹਦੀ DDR ਬਣਦੀ ਹੈ ਬਕਾਇਦਾ, ਉਹ ਉਹਨਾਂ ਨੇ ਹਾਸਲ ਕੀਤੀ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਗੱਲ ਕਲੀਅਰ ਹੁੰਦੀ ਹੈ ਕਿ ਇਲਾਜ ਪ੍ਰਤੀ ਬਹੁਤ ਜ਼ਿਆਦਾ ਜਿਹੜੀ ਹੈ Rajvir Jawanda ਦੇ ਪ੍ਰਤੀ ਲਾਪਰਵਾਹੀ ਵਰਤੀ ਗਈ ਹੈ। ਪਹਿਲਾਂ ਜਦੋਂ ਸੱਟ ਲੱਗਣ ਤੋਂ ਬਾਅਦ ਉਹਨਾਂ ਨੂੰ ਪੰਜੌਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ, ਸ਼ੌਰੀ ਹਸਪਤਾਲ ਨਾਮ ਆਪਣੇ ਸਾਹਮਣੇ ਆਇਆ ਸੀ ਮੀਡੀਆ ਵਿੱਚ, ਜਿਨ੍ਹਾਂ ਨੇ ਪ੍ਰੋਪਰ ਉਹਨਾਂ ਦਾ ਇਲਾਜ ਨਹੀਂ ਕੀਤਾ। ਫਿਰ ਉਹਨਾਂ ਨੂੰ ਪੰਚਕੂਲਾ ਦੇ ਉਸ ਤੋਂ ਨੇੜੇ ਜਿਹੜਾ ਸ਼ਹਿਰ ਪੈਂਦਾ ਸੀ ਪੰਚਕੂਲਾ ਦੇ ਸਿਵਲ ਹਸਪਤਾਲ ਵੀ ਲੈ ਕੇ ਗਏ। ਫਿਰ ਉੱਥੋਂ ਦਾ ਇੱਕ ਪਾਰਸ ਹਸਪਤਾਲ ਦਾ ਨਾਮ ਵੀ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਇਲਾਜ ਨਹੀਂ ਕੀਤਾ, ਜਾਂ ਕਹਿ ਸਕਦੇ ਹਾਂ ਕਿ ਇਲਾਜ ਦੇ ਵਿੱਚ ਲਾਪਰਵਾਹੀ ਵਰਤੀ। ਉਹ ਉੱਥੋਂ ਪੰਚਕੂਲਾ ਤੋਂ ਉਹਨਾਂ ਨੂੰ ਜਦੋਂ ਫੋਰਟਿਸ ਹਸਪਤਾਲ ਮੋਹਾਲੀ ਲਿਆਂਦਾ ਗਿਆ ਤਾਂ ਇੱਕ ਨਿੱਜੀ ਕਾਰ ਦੇ ਵਿੱਚ ਲਿਆਂਦਾ ਗਿਆ। ਕਹਿਣ ਦਾ ਕੀ ਭਾਵ ਹੈ ਕਿ ਐਂਬੂਲੈਂਸ ਮੁਹੱਈਆ ਕਰਾਉਣੀ ਬੜੀ ਜ਼ਰੂਰੀ ਸੀ, ਪਰ ਇਸੇ ਤਰੀਕੇ ਦੇ ਨਾਲ ਇਹ ਵਾਲੇ ਪਰਿਵਾਰ ਨੇ ਵੀ ਇਹ ਵਾਲੇ ਇਲਜ਼ਾਮ, ਗੰਭੀਰ ਇਲਜ਼ਾਮ ਡਾਕਟਰਾਂ ਦੀ ਲਾਪਰਵਾਹੀ ਵਰਤਣ ਦੇ ਵਿੱਚ ਲਾਏ ਨੇ ਕਿ ਡਾਕਟਰਾਂ ਨੂੰ ਆਪਣੇ ਫਰਜ਼ ਦੇ ਪ੍ਰਤੀ ਕੋਤਾਹੀ ਨਹੀਂ ਵਰਤਣੀ ਚਾਹੀਦੀ ਸੀ, ਹੋ ਸਕਦਾ ਸੀ ਕਿ Rajvir Jawanda ਉਹਨੂੰ ਬਚਾ ਲਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜੀ ਆਪਾਂ ਇਹ ਦੇਖ ਰਹੇ ਸੀ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਜਿਹੜੀਆਂ ਪੋਸਟਾਂ ਸੀ ਉਹ ਵਾਇਰਲ ਹੋ ਰਹੀਆਂ ਸਨ ਕਿ Rajvir Jawanda ਦੇ ਨਾਲ ਹੋ ਸਕਦਾ ਹੈ ਕਿ ਜਿਹੜੀ ਹੈ ਅਣਸੁਖਾਵੀਂ ਘਟਨਾ, ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਕਤਲ ਵੀ ਕੀਤੇ ਹੋਣ ਦਾ ਵੀ ਸ਼ੱਕ ਹੈ। ਪਰ ਹੁਣ ਕੀ ਹੋਇਆ ਕਿ ਜਿਹੜੀ ਲਾਇਰਸ ਫਾਰ ਹਿਊਮਨ ਰਾਈਟਸ ਜਿਹੜੀ ਇੰਟਰਨੈਸ਼ਨਲ ਸੰਸਥਾ ਹੈ, ਉਸਨੇ ਡਾਕਟਰਾਂ ਦੀ ਜਿਹੜੀ ਇਹ ਲਾਪਰਵਾਹੀ ਉਹਨਾਂ ਨੇ ਆਪਣੀ ਇਸ ਇਲਾਜ ਦੇ ਦੌਰਾਨ Rajvir Jawanda ਦੇ ਵਰਤੀ ਹੈ, ਉਹਦੇ ਲਈ ਉਹਨਾਂ ਨੇ ਇੱਕ ਪਟੀਸ਼ਨ ਜਿਹੜੀ ਹੈ ਉਹ ਹਾਈ ਕੋਰਟ ਵਿੱਚ ਦਾਇਰ ਕਰਨ ਦਾ ਮਨ ਬਣਾਇਆ, ਤਾਂ ਕਿ ਅੱਗੇ ਤੋਂ ਡਾਕਟਰ, ਕਿਉਂਕਿ ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਮੰਨਿਆ ਜਾਂਦਾ ਹੈ ਕਿ ਜੇ ਉਹ ਚਾਹੁਣ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਕੇ ਕਿਸੇ ਵੀ ਮਰੀਜ਼ ਨੂੰ ਬਚਾ ਸਕਦੇ ਹੈ। ਪਰ ਇੱਥੇ ਜਿਹੜੀ ਇਹ ਲਾਪਰਵਾਹੀ ਹੋਣ ਦੇ ਕਾਰਨ ਇਹ ਸੰਸਥਾ ਇਹ ਗੱਲ ਔਰ ਪਰਿਵਾਰ ਵੀ ਇਹ ਗੱਲ ਮੰਨ ਰਿਹਾ ਕਿ ਕਿਤੇ ਨਾ ਕਿਤੇ ਜੇ ਰਾਜਵੀਰ ਦੇ ਪ੍ਰਤੀ ਸੁਹਿਰਦਤਾ ਇਲਾਜ ਦੇ ਵਿੱਚ ਵਰਤੀ ਹੁੰਦੀ, ਕਹਿਣ ਦਾ ਭਾਵ ਕਿ ਲਾਪਰਵਾਹੀ ਨਾ ਵਿਖਾਈ ਹੁੰਦੀ, ਤਾਂ ਸ਼ਾਇਦ Rajvir Jawanda ਅੱਜ ਸਾਡੇ ਵਿੱਚ ਹੁੰਦੇ। ਸੰਸਥਾ ਜਿਹੜੀ ਹਿਊਮਨ ਰਾਈਟਸ ਵਾਲੀ ਹੈ ਇੰਟਰਨੈਸ਼ਨਲ, ਇਹ ਇਸੇ ਕਰਕੇ ਹੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣ ਲੱਗੀ ਹੈ ਕਿ ਜੋ ਹੋ ਗਿਆ ਸੋ ਹੋ ਗਿਆ, ਪਰ ਅੱਗੇ ਜਿਹੜੇ ਹੋਰ ਇਸ ਤਰੀਕੇ ਦੇ ਕੇਸ ਆਉਣਗੇ, ਡਾਕਟਰ ਉਹਨਾਂ ਦੇ ਵਿੱਚ ਲਾਪਰਵਾਹੀ ਨਾ ਵਰਤਣ, ਆਪਣੀ ਜਿਹੜੀ ਡਿਊਟੀ ਹੈ ਉਸ ਨੂੰ ਸਮਝਣ। ਹੋਰ ਜੋ ਵੀ ਅਪਡੇਟ ਹੋਏਗੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਧੰਨਵਾਦ।